ਖੋਜ ਦਾ ਵਿਸ਼ਾ ਵੀ ਸਾਹਨੇਵਾਲ 'ਚ ਕੌਣ ਰਾਜਾ ਸੀ। ਰਾਜਾ ਨਹੀਂ ਹੋ ਸਕਦਾ, ਹੋ ਸਕਦਾ ਕੋਈ ਜ਼ਗੀਰਦਾਰ ਹੋਵੇ ਕਿ ਰਾਜਿਆਂ ਨੇ ਉਹਨਾਂ ਨੂੰ ਪਾਵਰ ਦਿੱਤੀ ਹੋਵੇ। ਤਾਂ ਹੁਣ ਠੀਕ ਆ, ਬਜ਼ੁਰਗਾਂ ਨੇ ਜਿਵੇਂ ਆਪਣੇ ਬਜ਼ੁਰਗਾਂ ਤੋਂ ਗੱਲਾਂ ਬਾਤਾਂ ਸੁਣੀਆਂ ਨਾ, ਤਾਂ ਉਹ ਰਾਜਾ ਹੀ ਕਹਿੰਦੇ ਆ। ਕੱਲ ਨੂੰ ਕਿਤੇ ਇਹ ਨਾ ਹੋਵੇ ਕਿ ਤੁਸੀਂ ਇਹ ਸੋਚੋ ਕਿ ਸਾਹਨੇਵਾਲ ਦਾ ਕੋਈ ਰਾਜਾ ਹੀ ਨਹੀਂ ਸੀ।
ਸਾਹਨੇਵਾਲ ਕਿਲ੍ਹਾ ਹੈਗਾ ਰਾਜੇ ਦਾ, ਸੁੱਧਾ ਸਿੰਘ ਰਾਜਾ ਸੀ ਉਹਦਾ ਨਾਮ।
ਇਹ ਵੀ ਬੜੀ ਵੱਡੀ ਗੱਲ ਆ ਜਿਹੜੀ ਇੱਕ ਕਹਿ ਰਹੇ ਆ ਕਿ ਉਹ ਕਿਲ੍ਹਾ ਮੌਜੂਦ ਆ।
ਕਿਲ੍ਹਾ ਮੌਜੂਦ ਆ, ਉਹਦਾ ਕੋਈ ਵੀ ਦੇਖ ਸਕਦਾ ਜਾ ਕੇ। ਹਾਂ,
ਕਈ ਵਾਰੀ ਇਹ ਹੋ ਜਾਂਦਾ ਨਾ ਵੀ ਇਦਾਂ ਹੀ ਗੱਲਾਂ ਕਰੀ ਜਾਂਦੇ ਆ ਵੀ ਇਹ ਨਹੀਂ।
ਇਹ ਕਿਲ੍ਹਾ ਹੁਣ ਪੈੜ ਵੀ ਹੈਗਾ, ਹੁਣ ਸਾਡੇ ਆ ਬੁੰਗਾ ਵੀ ਹੈਗਾ ਮੰਗਲੀ ਪਿੰਡ। ਇਹ ਜੀ ਇਹ ਚੀਜ਼ਾਂ ਦੇ ਇਤਿਹਾਸ ਬਾਰੇ ਪਤਾ ਨਹੀਂ ਗਾ ਕਿਸੇ ਨੂੰ, ਜਾਣਕਾਰੀ ਨਹੀਂ ਗੀ ਕਿ ਕੀ ਇਹਦਾ ਮਹੱਤਵ ਸੀਗਾ।
ਪੁਰਾਤਨ ਗੱਲਾਂ ਤਾਂ ਪੁਰਾਤਨ ਬੰਦੇ ਹੀ ਦੱਸ ਸਕਦੇ ਨੇ।
ਪੁਰਾਤਨ ਕਰ ਸਕਦੇ ਆ ਇਹ ਚੀਜ਼ ਹੈ। ਕਿਲ੍ਹਾ ਖੁਦ ਮੈਂ ਆਪ ਦੇਖ ਕੇ ਆਇਆ, ਉਹ ਤਾਂ ਕਿਸੇ ਪੁੱਛਣ ਦੀ ਗੱਲ ਨਹੀਂ, ਖੁਦ ਇਹਦਾ ਹੁਣ ਜਾਣਾ ਪੱਕੇ ਦਰਵਾਜ਼ੇ ਦੇ ਕੋਲ ਆ ਕਿਲ੍ਹਾ।
ਕਿਉਂ ਮੰਨਦੇ ਹੋ ਗੱਲ ਨੂੰ? ਅੱਜ ਦੇ ਬੱਚਿਆਂ ਨੂੰ ਬਜ਼ੁਰਗਾਂ ਦੇ ਕੋਲ ਬਹਿਣਾ ਨਾ ਟਾਈਮ ਪਾਸ ਕਰਨਾ ਔਖਾ ਲੱਗਦਾ। ਉਹ ਕਹਿੰਦੇ ਜਿੰਨਾ ਕੁ ਟਾਈਮ ਆ ਮੋਬਾਈਲ ਦੇ ਨਾਲ ਕੱਢ ਦਈਏ। ਕਰਾ ਦੀ ਨਾ ਬਾਬਾ ਜੀ ਨੇ ਤਹਿ ਜਾ ਵਜਾ, ਇਦਾਂ ਹੀ ਹੁੰਦੀ ਹੈ ਫਿਰ ਗੱਲ। ਮੇਰਾ ਆਪਣਾ ਇੱਕ ਮਾਈਕ ਫੜਿਆ ਤਾਂ ਇੱਕ ਸਵਾਲ ਕਰਨ ਨੂੰ ਜੀ ਕਰਦਾ, ਪਰ ਬਾਪੂ ਜੀ ਦੀਆਂ ਗੱਲਾਂ ਇੰਨੀਆਂ ਰੌਚਕ ਨੇ ਨਾ, ਦਿਲ ਕਰਦਾ ਵੀ ਚੱਲਦਾ ਚੱਲੀ ਜਾਣ ਦਿਓ। ਫਿਰ ਬਾਪੂ ਜੀ ਆਪਣੀ ਪੜ੍ਹਾਈ ਬਾਰੇ ਕੁਝ ਦੱਸੋਗੇ?
ਮੈਂ 5 ਪੜ੍ਹਿਆ ਆ,
ਪਰ ਗੱਲਾਂ ਤਾਂ ਤੁਹਾਡੀਆਂ ਵਿਦਵਾਨਾਂ ਹਾਂ, ਅਖਬਾਰ ਪਿਆ, ਮੈਂ ਜਦੋਂ ਦੇਖਿਆ ਤੁਸੀਂ ਅਖਬਾਰ ਪੜ੍ਹ ਰਹੇ ਸੀ।
ਪੜ੍ਹ ਲੈਂਦਾ। ਪੜ੍ਹਦਾ ਜ਼ਰੂਰ, ਰੋਜ਼ ਪੜ੍ਹਦਾ, ਖਬਰਾਂ ਵੀ ਪੜ੍ਹਦਾ। ਚੰਗੀ ਸਪੀਚ, ਚੰਗਾ ਭਾਸ਼ਣ ਚੰਗੇ ਬੰਦੇ ਦਾ ਸੁਣ ਕੇ ਰਾਜੀ ਆ, ਮਾੜੇ ਦਾ ਸੁਣ ਕੇ ਰਾਜੀ ਨਹੀਂ ਗਾ।
ਤੇ ਆਪਣੀ ਫਿਰ ਉਮਰ?
ਉਮਰ 70 ਸਾਲ ਤੇ ਗੇੜਾ।
70 ਸਾਲ ਦੇ ਕਰੀਬ ਹੋ ਗਿਆ।
70।
ਤੇ ਫਿਰ ਐਨਕ ਲਾ ਕੇ ਪੜ੍ਹਦੇ ਹੋ?
ਪੜ੍ਹਨਾ, ਇੱਕ ਅੱਖ 'ਚ ਲੈਂਜ ਪਵਾਇਆ ਆ, ਇੱਕ ਦੀ ਮਾੜੀ ਨਿਗਾਹ ਹੈਗੀ, ਊਂ ਮੈਨੂੰ ਦੀਂਹਦਾ।
ਸ਼ੌਂਕ ਆ ਪੜ੍ਹਨ ਦਾ?
ਹਾਂ, ਸ਼ੌਂਕ ਹੈਗਾ, ਪੜ੍ਹਦਾ ਜ਼ਰੂਰ ਹਾਂ।
ਚਲੋ ਪਰਮਾਤਮਾ ਇਸੇ ਤਰ੍ਹਾਂ ਸ਼ੌਂਕ ਬਣਾ ਕੇ ਰੱਖੇ।
ਚੰਗੇ ਲੀਡਰ ਬਿਆਨ ਵੀ ਸੁਣੀਦੇ ਨੇ।
ਅੱਛਾ, ਰਾਜਨੀਤੀ 'ਚ ਵੀ ਤੁਸੀਂ ਦਿਲਚਸਪੀ ਰੱਖਦੇ
ਰਹੇ ਆ ਰਾਜਨੀਤੀ 'ਚ ਵੀ।
ਦੱਸੋਗੇ ਆਪਣੇ ਬਾਰੇ?
ਰਾਜਨੀਤੀ ਜੇਲ੍ਹਾਂ ਵੀ ਕੱਟੀਆਂ ਨੇ।
ਅੱਛਾ ਜੀ, ਐਮਰਜੈਂਸੀ ਦੀਆਂ?
ਹਾਂ, ਜੇਲ੍ਹਾਂ ਵੀ ਕੱਟੀਆਂ ਨੇ। ਗੁਰੂ ਕੇ
ਜੇਲ੍ਹਾਂ 'ਚ ਤਾਂ ਪੂਰਾ ਕਿਹਾ ਜਾਂਦਾ ਵੀ ਪ੍ਰਕਾਸ਼ ਸਿੰਘ ਬਾਦਲ ਮਰਹੂਮ ਮੁੱਖ ਮੰਤਰੀ ਵੀ ਉਹਨਾਂ ਨੇ ਜੇਲ੍ਹਾਂ ਕੱਟੀਆਂ ਤੇ ਉਹਨਾਂ ਦਾ ਨਾਮ ਲਿਆ ਜਾਂਦਾ, ਕਿਹਾ ਜਾਂਦਾ ਵੀ ਉਹਨਾਂ ਦੇ ਸੈਂਕੜੇ ਸਾਲ ਜੇਲ੍ਹਾਂ ਕੱਟੀਆਂ, ਫੇਰ ਇਹ ਮੁੱਖ ਮੰਤਰੀ ਬਣੇ। ਤੇ
ਦੇਖੋ, ਸਾਡੇ ਨਾਲ ਕੱਟੀ ਆ, ਗੱਲਬਾਤ ਵੀ ਕੀਤਾ, ਉਹਨੂੰ ਦਲੀਲ ਵੀ ਦਿੱਤੀ ਉਸ ਵੇਲੇ। ਉਸ ਵੇਲੇ ਉਹਨੂੰ ਕਿਹਾ ਵੀ ਹਰ 20 ਕਿਲੋਮੀਟਰ ਦੇ ਇੱਕ ਹਸਪਤਾਲ, ਇੱਕ ਕਾਲਜ, ਤਾਂ ਕਿ ਸਾਡੇ ਬੱਚਿਆਂ ਨੂੰ ਕੇਸ ਨਾ ਕਟਾਉਣੇ ਪੈਣ, ਸਰਦਾਰੀ ਰੂਪ 'ਚ ਰਹਿਣ। ਕਿਉਂ ਸਾਨੂੰ ਬਾਹਰ ਜਾ ਕੇ ਹਿੰਦੂ ਧਰਮ ਮੰਨਣਾ ਪੈਂਦਾ? ਇਹ ਬਾਦਲ ਸਾਹਿਬ ਤੇ ਹੋ ਨਹੀਂ ਸਕਿਆ, ਉਹ ਆਪਦੇ ਖਾਣ ਨੂੰ ਪੈ ਗਏ ਸਾਰੇ।
ਦੁੱਖ ਹੈ ਇਸ ਗੱਲ ਦਾ ਵੀ ਉਹਨਾਂ ਨਹੀਂ
ਦੁੱਖ ਆ ਸਾਨੂੰ ਇਸ
ਜੇਲ੍ਹਾਂ ਕੱਟੀਆਂ ਦਾ ਲੱਗਦਾ ਮੁੱਲ ਨਹੀਂ ਮਿਲਿਆ।
ਸੰਤਾ ਸਿੰਘ ਮੇਰੇ ਨਾਲ ਰਿਹਾ ਅੰਬੇਦਪੁਰੀ ਜੇਲ੍ਹ 'ਚ ਇਕੱਠੇ ਪੈਂਦੇ ਰਹੇ
ਬਿਲਕੁਲ ਜੀ, ਟਕਸਾਲੀ ਲੀਡਰ ਨੇ।
ਹਾਂ।
ਹਾਲਾਂਕਿ ਅਸੀਂ ਪ੍ਰਚਾਰ ਦਿੰਦੇ ਹੁੰਦੇ ਸੀ ਉਹਨਾਂ ਨੂੰ, ਚਾਹ ਪਾਣੀ ਵੀ ਆਪ ਲਿਆ ਕੇ ਫੜਾਉਂਦੇ ਸੀ।
ਦੇਖ ਲਓ, ਜਿਹੜੇ ਲੀਡਰਸ਼ਿਪ 'ਚ ਮੂਹਰੇ ਆ ਕੇ ਕਿਸੇ ਨੇ ਇੱਕ ਕਿਸੇ ਤੋਂ ਚਪੇੜ ਤੱਕ ਨਹੀਂ ਖਾਧੀ, ਉਹ ਵੱਡੀਆਂ ਵੱਡੀਆਂ ਕੁਰਸੀਆਂ ਦਾ ਆਨੰਦ ਮਾਣ ਗਏ। ਜਿਨ੍ਹਾਂ ਲੋਕਾਂ ਨੇ ਆਪਣੇ ਜੀਵਨ ਦੇ ਕੀਮਤੀ ਦਿਨ, ਦਿਨ ਸਭ ਦੇ ਕੀਮਤੀ ਹੁੰਦੇ ਨੇ, ਭਾਵੇਂ ਉਹ ਜ਼ਿਮੀਂਦਾਰ ਹੋਵੇ, ਭਾਵੇਂ ਉਹ ਮਜ਼ਦੂਰ ਹੋਵੇ, ਭਾਵੇਂ ਉਹ ਕੋਈ ਸਿਆਸੀ ਲੀਡਰ ਹੋਵੇ। ਸਿਆਸੀ ਲੀਡਰ ਉਹਨਾਂ ਜੇਲ੍ਹਾਂ ਦੇ ਉਹਨਾਂ ਮਿੰਟ ਅੰਦਰ ਕੱਟ ਕੇ, ਉਹ ਮਹੀਨੇ ਅੰਦਰ ਕੱਟ ਕੇ ਉਹਨਾਂ ਦਾ ਫਾਇਦਾ ਲੈ ਗਏ। ਜਿਨ੍ਹਾਂ ਨੇ ਸਾਲਾਂ ਬੱਧੀ ਜੇਲ੍ਹਾਂ ਕੱਟੀਆਂ, ਉਹਨਾਂ ਦਾ ਮੁੱਲ ਕੌਣ ਦਊਗਾ?
ਕਿਸੇ ਦੇ ਨਹੀਂ ਦੇ ਹੋਇਆ। ਹੁਣ ਸਾਡਾ ਭਰਾ ਹੀ ਜਥੇਦਾਰ ਸੁਖਦੇਵ ਸਿੰਘ ਸੀਗਾ, ਸਰਦਾਰ ਧਨਰਾਜ ਸਿੰਘ ਸੀਗਾ, ਇਹਨਾਂ ਨੇ 2-2 2.5-2.5 ਮਹੀਨੇ ਜੇਲ੍ਹ ਕੱਟੀ ਆ। ਮੈਂ ਦੋ ਵਾਰ ਮੁਲਾਕਾਤ ਕਰਕੇ ਆਇਆ। ਇਹ ਰਹਿੰਦੇ ਹਰ ਵੇਲੇ ਨਸ਼ਾ ਖਾ ਕੇ ਗੱਲਾਂ ਕਰਦੇ ਆ, ਭਾਸ਼ਣ ਵੀ ਨਸ਼ੇ ਦੇ ਦਿੰਦਾ, ਸੋ ਵੀ ਭਾਸ਼ਣ ਵੀ ਦੇ ਦਿੰਦਾ। 4 ਘੰਟੇ ਮੇਰੇ ਨਾਲ ਬਹਿਸ ਕਰਕੇ ਦੇ ਦਿਓ ਕੋਈ ਲੀਡਰ ਆ ਕੇ ਬਿਨਾਂ ਤੋਂ। ਹੋਰ ਦੱਸ।
ਇਸ ਉਮਰ 'ਚ ਬਹਿਸ ਕਰਨ ਨੂੰ ਤਿਆਰ ਹੋ?
ਬਹਿਸ ਮੈਂ ਪੂਰੀ ਤਿਆਰ ਹਾਂ, ਪੂਰੇ ਜਵਾਬ ਦਊਂ।
ਰਾਜਨੀਤੀ ਆਪਣੇ ਹੱਡਾਂ ਤੇ ਹੰਡਾਈ ਹੈ।
ਹਾਂ, ਇਹਦੇ ਵਿੱਚ ਇਹ ਹੁੰਦੀਆਂ ਚੀਜ਼ਾਂ ਦੇ ਇਹਨਾਂ ਦਾ ਜਿਹੜਾ ਮਨ ਆ, ਇਹ ਪਰਾਇਆ ਹੁੰਦਾ, ਕੋਈ ਇਹਨਾਂ ਦਾ ਆਪਣਾ ਆਪ ਕੁਛ ਨਹੀਂ ਹੁੰਦਾ। ਇਹਨਾਂ ਦੇ ਜਿਹੜੇ ਪੱਤਰਕਾਰ ਰੱਖੇ ਨੇ, ਬਾਕੀ ਇਹਨਾਂ ਦੇ ਦੂਏ ਰੱਖੇ ਨੇ ਲੀਡਰ, ਉਹ ਝੂਠ ਤੇ ਬਿਨਾਂ ਹੋਰ ਕੁਛ ਨਹੀਂ ਜਾਣਦੇ। ਉਹ ਨਾ ਕਿਸੇ ਦੀ ਸੁਣਦੇ ਆ ਨਾ ਛਾਣਦੇ ਆ, ਉਹ ਆਪਣੀ ਮਰਜ਼ੀ ਕਰਦੇ ਆ। ਰਾਜ ਥੱਲੇ ਤਾਂ ਜਾ ਰਿਹਾ ਆ।
ਹੁਣ ਜਿਵੇਂ
ਭਗਵੰਤ ਮਾਨ ਇੱਕ ਸ਼ਰਮ ਵਾਲੀ ਗੱਲ ਹੈ, ਐਡਾ ਵੱਡਾ ਵਧੀਆ ਗਾਇਕ ਸੀ, ਮੁੱਖ ਮੰਤਰੀ ਬਣ ਗਿਆ। ਜੇ ਇਹਨਾਂ 'ਚ ਕਮੀਆਂ ਆਈਆਂ ਰਾਜਾਂ ਕਾਂਗਰਸ 'ਚ, ਇਹ ਦੋਵਾਂ 'ਚ ਤਾਂ ਹੀ ਬਣਿਆ। ਹੁਣ ਸਾਡੇ ਕੋਲ ਜਿਹੜੀ ਪੰਚਾਇਤ ਦੀ ਜ਼ਮੀਨ ਸੀਗੀ, ਉਹ ਖਤਮ ਹੋ ਚੁੱਕੀ ਹੈ। ਉਹ ਤੜਾ ਕੇ ਲੋਕਾਂ ਨੇ ਵੇਚ ਲਈ। ਵੇਚਣ ਤੋਂ ਬਾਅਦ ਪੰਚਾਇਤ ਨੂੰ ਕੋਈ ਆਮਦਨ ਦਾ ਐਡਾ ਸਾਧਨ ਨਹੀਂ ਰਿਹਾ।
ਪੰਚਾਇਤ ਨੂੰ ਆਮਦਨ ਦਾ ਕੋਈ ਸਾਧਨ ਨਹੀਂ, ਫਿਰ ਪਿੰਡ ਦੀ ਡਿਵੈਲਪਮੈਂਟ ਸਾਰੀ ਸਰਕਾਰ ਤੇ।
ਡਿਵੈਲਪਮੈਂਟ ਇਹ ਹੋ ਗਈ, ਜਿਹੜੀ ਗ੍ਰਾਂਟ ਮਿਲਦੀ ਹੈ ਡਿਵੈਲਪਮੈਂਟ ਆ, ਹੋਰ ਐਡੀ ਖਾਸ ਕੋਈ ਆਮਦਨ ਨਹੀਂ ਹੈਗੀ। ਐਤਕੀਂ ਸਰਬਸੰਮਤੀ ਨਾਲ ਪੰਚਾਇਤ ਬਣੀ ਹੈ, ਹੋਇਆ ਹਾਲੇ ਇੱਕ ਟੂਰਨਾਮੈਂਟ ਹੋਇਆ ਤੇ ਜਿਹੜਾ ਜਗਦੇਵ ਸਿੰਘ ਮੰਗੂ ਸਰਪੰਚ ਸੀ, ਉਹਨੂੰ ਗ੍ਰਾਂਟ ਚੰਗੀ ਆਈ, ਉਹਨੇ ਵਿਕਾਸ ਵੀ 25-40 ਗਲੀਆਂ ਬਣਾ ਦਿੱਤੀਆਂ ਨੇ, ਟਾਈਲਾਂ ਲਾਈਆਂ।
ਬਾਕੀ ਕੰਮ ਰੁਕ ਗਏ।
ਬਾਕੀ ਕੰਮ ਰੁਕ ਗਿਆ, ਕੰਮ ਕਰਿਆ। ਬਾਕੀ ਉਹ ਗਰੀਬ ਭਰਾ ਹੋਣ ਦੇ ਨਾਤੇ ਲੋਕ ਉਹਨੂੰ ਡਿੱਕਾ ਵੀ ਕੁਝ ਜ਼ਿਆਦੇ ਲਾ ਰਹੇ ਸੀ ਆ, ਪਰ ਉਹਨੇ ਨਰਮ ਸੀਗਾ ਆਦਮੀ, ਕੋਈ ਲੜਾਈ ਭੜਾਈ ਨਹੀਂ ਕਰਾਈ ਲੋਕਾਂ ਦੀ, ਕੋਈ ਪਾਰਟੀ ਬਾਜੀ ਨਹੀਂ ਬਣਾਈ, ਸ਼ਾਂਤੀ ਰਿਹਾ, ਕੰਮ ਕਰਦਾ। ਜਿੱਥੇ ਗੱਲ ਆ ਰੋਕਦਾ ਸੀ, ਛੱਡ ਦਿੰਦਾ ਸੀਗਾ। ਮਗਰੋਂ ਪੰਚਾਇਤ ਜਾਂਦੀ, ਪੁੱਛਦੀ ਕਾਹਤੇ ਭਾਈ ਤੂੰ।
ਦੂਸਰੀ ਵਿਸ਼ਾ ਆਉਂਦਾ ਵਿੱਦਿਆ ਦਾ। ਸਰਕਾਰ ਵੱਲੋਂ ਇੱਥੇ ਕੋਈ ਸਕੂਲ ਹੈਗੇ ਨੇ?
ਸਕੂਲ ਹੈਗੇ, ਕਾਲਜ ਵੀ ਆ, ਪ੍ਰਾਇਮਰੀ ਸਕੂਲ ਵੀ ਆ, ਮਿਡਲ ਹਾਈ ਸਕੂਲ ਵੀ ਆ, ਹੈਗੇ, ਪਹਿਲਾਂ ਦੇ ਬਣੇ ਨੇ। ਜੱਦਾ ਪਿੰਡ ਆ, ਵਿਕਾਸ ਸਾਡਾ ਵਿੱਦਿਆ ਦਾ ਬਹੁਤ ਜ਼ਿਆਦਾ ਆ।
ਸਕੂਲ ਦੇ ਵਿੱਚ ਜਿਵੇਂ ਆਮ ਆਉਂਦਾ ਕਿ ਸੈਂਟ ਪਰਸੈਂਟ ਸਕੂਲਾਂ ਦੇ ਵਿੱਚ ਕਿਤੇ ਅਧਿਆਪਕਾਂ ਦੀ ਘਾਟ ਆ, ਕਿਤੇ ਪ੍ਰਿੰਸੀਪਲ ਹੈ ਨਹੀਂ, ਕਿਤੇ ਸੇਵਾਦਾਰ ਹੈ ਨਹੀਂ। ਤੁਹਾਡੇ ਪਿੰਡ ਦੇ ਸਕੂਲ ਦੇ ਵਿੱਚ ਇਹੋ ਜਿਹੀ ਕੋਈ ਸਮੱਸਿਆ ਤਾਂ ਨਹੀਂ?
ਤੇ ਇਹ ਘਾਟ ਨਹੀਂ ਆਈ, ਸਾਡੇ ਲੋਕ ਥੋੜ੍ਹੇ ਸ਼ਾਂਤੀ ਮਾਹੌਲ 'ਚ ਰਹੇ ਨੇ ਤੇ ਕਿ ਮਾਸਟਰ ਵੀ ਪੂਰੇ ਰੋਡ ਦੇ ਨੇੜੇ ਆਉਣ ਜਾਣ ਦੀ ਹਰੇਕ ਮਾਸਟਰ ਨੂੰ ਸਹੂਲਤ ਆ। ਉਹ ਸਾਰੀ ਸਰਵਿਸ ਇੱਥੇ ਹੀ ਪੂਰੀ ਕਰਨੀ ਚਾਹੁੰਦਾ, ਕਈ ਟੀਚਰਾਂ ਇੱਥੇ ਹੀ ਪੂਰੀ ਕਰੀ ਹੈ, ਇੱਥੇ ਹੋਏ ਨੇ।
ਅੱਛਾ, ਰਿਟਾਇਰ ਹੀ ਇੱਥੇ ਹੋ ਕੇ ਗਏ, ਇਹਦਾ ਮਤਲਬ ਪਿੰਡ ਵੀ ਸਹਿਯੋਗ ਦਿੰਦਾ ਹੋਊਗਾ।
ਵਾਤਾ ਪਿੰਡ ਦਾ ਪਿੰਡ ਪੂਰਾ ਸਹਿਯੋਗ ਦਿੰਦਾ, ਕੋਈ ਚੀਜ਼ ਦੀ ਘਾਟ ਨਹੀਂ ਰੱਖਦਾ। ਪਿੰਡ ਆਮ ਪੁੱਛਦਾ, ਜੇ ਕੋਈ ਕਿਸੇ ਨੂੰ ਲੋੜਵੰਦ ਮੰਗਦਾ ਉਹਨੂੰ ਮਿਲ ਰਹੀ ਹੈ, ਲੋੜ ਪੂਰੀ ਹੋ ਰਹੀ ਹੈ।
ਅੱਜ ਫਿਰ ਪਿੰਡ ਨੂੰ ਹੁਣ ਤੁਹਾਡੀ ਨਜ਼ਰ ਦੇ ਵਿੱਚ ਕਿਸ ਚੀਜ਼ ਦੀ ਜ਼ਰੂਰਤ ਆ? ਜੇਕਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੀਏ ਵੀ ਇਸ ਪਿੰਡ 'ਚ ਕੋਈ ਕਮੀ ਰਹਿ ਗਈ, ਜਾਂ ਸਾਡੇ ਚੈਨਲ ਦੇ ਮਾਧਿਅਮ ਨਾਲ ਤੁਹਾਡੇ ਕਿਸੇ ਵੀ ਡਿਪਾਰਟਮੈਂਟ ਤੱਕ ਇਹ ਗੱਲ ਸੁਣੀ ਜਾਵੇ ਵੀ ਹਾਂਜੀ ਵੀ ਇਸ ਪਿੰਡ ਨੂੰ ਇੰਨਾ ਤਰੱਕੀ ਹੋਣ ਦੇ ਬਾਵਜੂਦ ਇਹ ਚੀਜ਼ ਦੀ ਕਮੀ ਲੱਗਦੀ ਹੈ।
ਦੇਖੋ ਜੀ, ਹੁਣ ਨਵੀਂ ਪੰਚਾਇਤ ਦਾ ਮੁੱਦਾ ਵਾ ਸੀਵਰੇਜ ਦਾ, ਤਾਂ ਇੱਕ ਇੰਚ ਨਹੀਂ ਕਿਤੇ ਵੀ ਦੱਬਿਆ। ਅਸੀਂ ਨੱਥਾ ਸਿੰਘ ਦੇ ਪੋਤੇ ਆ ਲੰਬੜਦਾਰ ਦੇ, ਅਸੀਂ ਦਾਨ ਕਰਦੇ ਨੇ, ਹੁਣ ਵੀ ਛੱਡਣ ਨੂੰ ਤਿਆਰ ਆ।
ਬਾਪੂ ਦੀ ਮੁੱਛ ਨਹੀਂ ਝੁਕਣ ਦੇਣੀ।
ਹਾਂ, ਬਿਲਕੁਲ ਨਹੀਂ ਝੁਕਣ ਦੇਣੀ।
ਬਹੁਤ ਵੱਡੀ ਗੱਲ ਹੈ ਜੀ। ਬਾਪੂ ਭਾਵੇਂ ਸਵਰਗਾਂ 'ਚ ਬੈਠੇ ਗੱਲ ਸੁਣਦੇ ਆ ਵੀ ਅੱਜ ਵੀ ਜਿਹੜੇ ਉਹਨਾਂ ਦੇ ਪੋਤੇ ਇਹ ਆਸ ਰੱਖਦੇ ਆ ਕਿ ਅਸੀਂ ਚਾਹੇ ਸਾਡਾ ਨੁਕਸਾਨ ਜਿੰਨਾ ਮਰਜ਼ੀ ਹੋ ਜਾਵੇ, ਅਸੀਂ ਆਪਣੇ ਦਾਦੇ ਦੀ ਮੁੱਛ ਨਹੀਂ ਨੀਵੀਂ ਹੋਣ ਦੇਣੀ।
ਉਹ ਪਿੰਡ ਦੇ ਵਿੱਚ ਦੇ ਨਹੀਂ ਸਕਿਆ ਕੋਈ ਵੀ। ਉਹਨੇ ਕਾਲਜ ਦਿੱਤਾ, ਉਹਨੇ ਗੁਰਦੁਆਰਾ ਸਾਹਿਬ ਨੂੰ ਜਗ੍ਹਾ ਦੇ 2 ਕਿੱਲੇ ਜਗ੍ਹਾ ਦਿੱਤੀ ਹੈ ਦਾਨ ਤੇ।
ਬਿਲਕੁਲ ਸਹੀ ਗੱਲ ਹੈ ਦਰਸ਼ਕੋ, ਇਸ ਗੱਲ ਦੀ ਇਕੱਲੇ ਬਾਪੂ ਜੀ ਨਹੀਂ, ਪਿੰਡ ਦੇ ਹੋਰ ਬਜ਼ੁਰਗਾਂ ਨੇ ਵੀ ਗਵਾਹੀ ਭਰੀ ਹੈ। ਤੇ ਇਹ ਕੋਈ ਇਹੀ ਕਹਿਣ ਦੀ ਗੱਲ ਨਹੀਂ ਕਿ ਆਪਣੇ ਬਾਪੂ ਜੀ ਦੀਆਂ ਸਿਫਤਾਂ ਕਰੀ ਜਾਂਦੇ ਆ, ਸਿਫਤ ਦੇ ਕਾਬਲ ਬੰਦੇ ਨਾਲ ਹੀ ਗੱਲ ਕਰਨੀ ਬਣਦੀ ਆ। ਤੇ ਜਦੋਂ ਅਸੀਂ ਬਜ਼ੁਰਗਾਂ ਨੇ ਪੁੱਛਿਆ, ਵਾਕਈ ਉਹਨਾਂ ਨੇ ਇਸ ਗੱਲ ਦੀ ਤਸਦੀਕ ਕੀਤੀ ਹੈ ਕਿ ਹਾਂ ਬਈ ਸਰਦਾਰ ਸੀ, ਕਿਉਂਕਿ ਇਹਨਾਂ ਦੇ ਪੂਰਵਜ ਸੀ, ਇਹਨਾਂ ਨੇ ਬਾਈ ਨੇਮ ਦੱਸ ਦਿੱਤਾ, ਉਹਨਾਂ ਨੇ ਗੱਲੀਂ ਬਾਤੀ ਦੱਸ ਦਿੱਤਾ।
ਹੁਣ ਇਹਦੇ ਵਿੱਚ ਕਈ ਗੱਲਾਂ ਆਉਂਦੀਆਂ ਨੇ। ਮੇਰਾ ਇੱਕ ਅਸੂਲ ਹੈ ਜ਼ਿੰਦਗੀ ਦਾ, ਜੋ ਪਿੰਡ ਦੇ ਵਿੱਚ ਵਧੀਆ ਆਦਮੀ ਆ, ਬਾਹਰਲਾ ਵੀ ਅੰਦਰਲਾ ਵੀ, ਮਿਨਿਸਟਰ ਵੀ ਵਧੀਆ ਆਦਮੀ, ਉਹਨਾਂ ਨਾਲ ਗੱਲ ਕਰਨੀ ਆ, ਮਾੜੇ ਨਾਲ ਗੱਲ ਨਹੀਂ ਕਰਨੀ। ਜੋ ਝੂਠ ਆ ਕੇ ਉਹ ਸਾਡੇ ਬਜ਼ੁਰਗ 90-90 ਸਾਲ ਦੇ ਹੋ ਕੇ ਗੁਜ਼ਰੇ ਨੇ। ਸਾਡਾ ਭਾਈ ਬੈਠਾ 96-97 ਸਾਲ ਦਾ ਸਰਜੀਤ ਸਿੰਘ, ਇਹਨੇ ਵਕਤ ਦੇਖ ਲਿਆ
ਇਹਨਾਂ ਨੇ ਉਹ ਵਕਤ ਦੇਖਿਆ ਹੋਇਆ, ਹੋ ਸਕਦਾ ਥੋੜਾ ਕੁਛ ਯਾਦ ਵੀ
ਸਾਰਾ ਵਿੱਚ, ਜਿਆਦਾ 14-15 ਸਾਲ ਦਾ ਸੀਗਾ 47
47 ਵੇਲੇ ਜਵਾਨ ਸੀ।
ਜਦ 12 ਪੜ੍ਹਿਆ ਆ ਇਹ।
ਅੱਛਾ, ਉਸ ਟਾਈਮ ਵੀ ਇੰਨੀ ਪੜ੍ਹਾਈ ਕਰੀ ਹੈ?
12 ਉਰਦੂ ਦੀਆਂ ਪੜ੍ਹੀਆਂ, ਅੰਗਰੇਜ਼ੀ ਫਸਟ ਆਇਆ ਆ, ਫੌਜ 'ਚ ਵੀ ਨੌਕਰੀ ਕਰਿਆ ਆ 25-30 ਸਾਲ। ਇੰਦਰਾ ਗਾਂਧੀ ਦਾ ਸਿਕਿਉਰਿਟੀ ਗਾਰਡ ਹੁੰਦਾ ਸੀ ਇਹ, ਸਪੈਸ਼ਲ ਰੱਖਿਆ ਆ।
ਹਾਂ, ਉਹ ਪਰਸਨਲੀ ਬਾਡੀਗਾਰਡ ਰੱਖੇ ਹੋਏ।
ਹਾਂ, ਉਹ ਤੁਰਲੇ ਵਾਲੇ ਨਹੀਂ ਦਿੰਦੇ, ਜਾਣ ਨਹੀਂ ਸੀ ਦਿੰਦੇ, ਇਹ ਰੱਖਿਆ ਸੀ ਸਰਜੀਤ ਸਿੰਘ ਉਸ ਵੇਲੇ।
ਬਿਲਕੁਲ ਬਿਲਕੁਲ। ਉਸ ਵੇਲੇ ਇੰਨਾ ਲਾਇਕ ਸੀ ਕਿ ਉਸ ਵੇਲੇ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਆਪਣੀ ਸੁਰੱਖਿਆ ਲਈ ਨਾਮਜ਼ਦ ਕੀਤਾ ਗਿਆ ਸੀ।
ਇੰਨਾ ਇਹ ਲਾਇਕ ਸੀ, ਰੱਖਿਆ ਹੋਇਆ ਸੀ। ਇਹ ਸਾਰਾ ਇਹ ਦਿੱਲੀ ਹੋ ਰਿਹਾ।